ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਚਲੋ ਜੀ, ਆਪਾਂ ਕਰਦੇ ਹਾਂ ਵੀਡੀਓ ਸ਼ੁਰੂ ਜੀ। ਲਓ ਜੀ, ਆਪਾਂ ਨੇ ਆ ਚਣਿਆਂ ਦੀ ਦਾਲ ਲੈ ਲਈ। ਇਹਨੂੰ ਆਪਾਂ ਦੋ ਤਿੰਨ ਪਾਣੀ ਚੰਗੀ ਤਰ੍ਹਾਂ ਵਾਸ਼ ਕਰ ਲੈਂਦੇ ਹਾਂ। ਲਓ ਜੀ, ਆਪਾਂ ਨੇ ਦੋ ਤਿੰਨ ਪਾਣੀ ਵਾਸ਼ ਕਰ ਲਿਆ, ਚੰਗੀ ਤਰ੍ਹਾਂ ਚਣਿਆਂ ਨੂੰ ਧੋ ਲਿਆ। ਇੱਧਰ ਆਪਾਂ ਨੇ ਅੱਗ ਬਾਲ ਲਈ, ਅੱਗ ਬਾਲ ਲਈ ਆਪਾਂ ਨੇ ਚੁੱਲ੍ਹੇ 'ਚ। ਹੁਣ ਆਪਾਂ ਉੱਪਰ ਪਤੀਲਾ ਧਰ ਲੈਂਦੇ ਹਾਂ। ਪਤੀਲੇ ਦੇ ਵਿੱਚ ਆਪਾਂ ਪਾਣੀ ਐਡ ਕਰ ਲੈਂਦੇ ਹਾਂ ਜੀ, ਥੋੜਾ ਜਿਹਾ ਲੀਟਰ ਕੁ ਪਾਣੀ ਪਾਵਾਂਗੇ, ਵੱਧ ਨਹੀਂ ਪਾਉਂਦੇ। ਪਾਣੀ ਨੂੰ ਆਪਾਂ ਗਰਮ ਕਰ ਲੈਂਦੇ ਹਾਂ ਚੰਗੀ ਤਰ੍ਹਾਂ, ਇਹ ਤੋਂ ਫਿਰ ਵਿੱਚ ਆਪਾਂ ਇਹਦੇ ਚਣੇ ਪਾਵਾਂਗੇ। ਲਓ ਜੀ, ਪਾਣੀ ਆਪਣਾ ਗਰਮ ਹੋ ਗਿਆ। ਹੁਣ ਇਹਦੇ ਵਿੱਚ ਆਪਾਂ ਚਣੇ ਪਾ ਦਿੰਨੇ ਆ। ਲਓ ਜੀ, ਚਣੇ ਆਪਾਂ ਨੇ ਪਾਤੇ। ਇਹਨੂੰ ਆਪਾਂ ਉਬਾਲੀ ਦੇ ਲੈਂਦੇ ਹਾਂ। ਜਦ ਆਪਣੇ ਇਹਨੂੰ ਚਣਿਆਂ ਨੂੰ ਉਬਾਲੀ ਆਊਗੀ, ਫੇਰ ਆਪਾਂ ਇਹਦੇ ਵਿੱਚ ਦਾਲ ਨੂੰ, ਚਣਿਆਂ ਦੀ ਦਾਲ ਨੂੰ ਉਬਾਲੀ ਆਊਗੀ, ਫੇਰ ਆਪਾਂ ਇਹਦੇ ਵਿੱਚ ਲੂਣ ਮਿਰਚ ਪਾਉਣੇ ਆ। ਲਓ ਜੀ, ਆਪਾਂ ਨੇ ਲਸਣ ਲੈ ਲਿਆ, ਲਸਣ ਛਿੱਲ ਲਿਆ, ਛਿੱਲ ਕੇ ਆਪਾਂ ਨੇ ਪਾਣੀ ਦੇ ਵਿੱਚ ਧੋ ਲਿਆ। ਹੁਣ ਇਹਨੂੰ ਆਪਾਂ ਬਰੀਕ ਬਰੀਕ ਕੱਟ ਲੈਂਦੇ ਹਾਂ। ਵੱਡੀਆਂ ਪੋਥੀਆਂ ਨੇ ਵਿੱਚ ਦੋ ਤਿੰਨ ਕੱਟ ਲਾ ਲੈਂਦੇ ਹਾਂ, ਇਦਾਂ ਕਰਕੇ ਐ ਬਰੀਕ ਬਰੀਕ ਕੱਟ ਲੈਂਦੇ ਹਾਂ। ਉਧਰ ਦਾਲ ਵੀ ਆਪਣੀ ਰਿੱਝਣ ਲੱਗ ਗਈ, ਚੰਗੀ ਤਰ੍ਹਾਂ ਉਬਲ ਰਹੀ ਆ। ਲਓ ਜੀ, ਇਸੇ ਤਰ੍ਹਾਂ ਆਪਾਂ ਸਾਰੇ ਲਸਣ ਨੂੰ ਕੱਟ ਲੈਂਦੇ ਹਾਂ ਰੱਟਾ ਲਾ ਕੇ ਫਟਾਫਟ। ਲਓ ਜੀ, ਦੇਖੋ ਦਾਲ ਆਪਣੀ ਰਿੱਝਣ ਲੱਗ ਗਈ, ਵਧੀਆ ਰਿੱਝ ਰਹੀ ਆ। ਚਣਿਆਂ ਦੀ ਦਾਲ ਦੀ ਇਹ ਉਹ ਆ, ਉਬਲਦੀ ਜ਼ਿਆਦੇ ਆ। ਲਓ ਜੀ, ਆਪਾਂ ਨੇ ਹਰੀਆਂ ਮਿਰਚਾਂ ਲੈ ਲਈਆਂ 4-5, ਕਿਉਂਕਿ ਲਾਲ ਮਿਰਚ ਨਹੀਂ ਆਪਾਂ ਪਾਉਂਦੇ। ਲਾਲ ਜੇ ਲੋੜ ਪਈ ਤਾਂ ਦੂਜੀ ਪਾ ਲਾਂਗੇ ਦੇਗੀ ਮਾੜੀ ਮੋਟੀ। ਇਹਨਾਂ ਨੂੰ ਆਪਾਂ ਮਿਰਚਾਂ ਨੂੰ ਐ ਬਰੀਕ ਬਰੀਕ ਕੱਟ ਲੈਂਦੇ ਆ, ਇਦਾਂ ਵਿੱਚ ਕੱਟ ਪਾ ਕੇ। ਲਓ ਜੀ, ਚਲੋ ਇਸੇ ਤਰ੍ਹਾਂ ਆਪਾਂ ਸਾਰੀਆਂ ਮਿਰਚਾਂ ਨੂੰ ਕੱਟ ਲੈਂਦੇ ਹਾਂ। ਆਹ ਜਿਹੜੇ ਲਸਣ ਤੇ ਹਰੀਆਂ ਮਿਰਚਾਂ ਆਪਾਂ ਨੇ ਕੱਟੀਆਂ ਨੇ, ਇਹਨੂੰ ਆਪਾਂ ਦਾਲ ਦੇ ਵਿੱਚ ਐਡ ਕਰ ਦਿੰਨੇ ਆ। ਲਓ ਜੀ, ਆਪਾਂ ਦਾਲ ਦੇ ਵਿੱਚ ਹਰੀਆਂ ਮਿਰਚਾਂ ਤੇ ਲਸਣ ਪਾ ਦਿੰਨੇ ਆ।
ਇਹਦਾ ਟੇਸਟ ਬਹੁਤ ਵਧੀਆ ਆਉਂਦਾ ਜੀ ਲਸਣ ਦਾ, ਵਿੱਚੋਂ ਭੁੰਨੇ ਹੋਏ ਦਾ ਨਹੀਂ ਇੰਨਾ ਆਉਂਦਾ। ਕਰਾਰੀ ਦਾਲ ਬਣਦੀ ਹੈ ਜੇ ਇਦਾਂ ਹਰੀਆਂ ਮਿਰਚਾਂ ਤੇ ਲਸਣ ਪਾਉਂਦੇ ਆਪਾਂ ਵਿੱਚ। ਨਮਕ ਪਾ ਦਿੰਨੇ ਆ, ਹਲਦੀ ਪਾਉਣੇ ਆ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਰਿੰਨ ਲੈਂਦੇ ਆ ਦਾਲ ਨੂੰ। ਉਨੀ ਦੇਰ ਤੱਕ ਪਕਾਵਾਂਗੇ ਜਿੰਨੀ ਦੇਰ ਤੱਕ ਆਪਣੇ ਚਣੇ ਚੰਗੀ ਤਰ੍ਹਾਂ ਪੱਕ ਨਹੀਂ ਜਾਂਦੇ। ਲਓ ਜੀ, ਦੇਖੋ ਦਾਲ ਆਪਣੀ ਰਿੱਝਣ ਲੱਗ ਗਈ। ਪਾਣੀ ਆਪਾਂ ਨੇ ਵਿੱਚ ਹੋਰ ਐਡ ਕਰਤਾ ਤੇ ਇਦਾਂ ਕੜਛੀ ਨਾਲ ਭੰਨ ਲਵਾਂਗੇ। ਜਦ ਇਹਦਾ ਪਾਣੀ ਸੁੱਕ ਗਿਆ, ਫਿਰ ਆਪਾਂ ਘੋਟਣੇ ਨਾਲ ਜਾਂ ਕੜਛੀ ਨਾਲ ਇਹਨੂੰ ਚੰਗੀ ਤਰ੍ਹਾਂ ਮੈਸ਼ ਕਰ ਲਵਾਂਗੇ। ਹਜੇ ਇਹਨੂੰ ਪੱਕ ਲੈਣ ਦੇ, ਹੁਣ ਇਹਦੇ ਪੱਕੀ ਤੋਂ ਹੀ ਮਿਲਾਂਗੇ ਆਪਾਂ। ਲਓ ਜੀ, ਹੁਣ ਇਹਨੂੰ ਆਪਾਂ ਢੱਕ ਕੇ ਪਕਾ ਲੈਂਦੇ ਹਾਂ। ਲਓ ਜੀ, ਦੇਖੋ ਦਾਲ ਆਪਣੀ ਜਿਵੇਂ ਪਾਣੀ ਸੁੱਕ ਗਿਆ। ਹੁਣ ਇਹਨੂੰ ਆਪਾਂ ਥੋੜੀ ਜਿਹੀ ਘੋਟ ਲਵਾਂਗੇ, ਕਿਉਂਕਿ ਬਹੁਤੀ ਆਪਾਂ ਨੂੰ ਨਾ ਦਾਣਾ ਜਿਹਾ ਵੀ ਰਹੇ ਵਿੱਚ, ਦੜਦੜੀ ਜਿਹੀ ਘੋਟਾਂਗੇ, ਬਹੁਤੀ ਉਹ ਵੀ ਨਹੀਂ ਕਰਨੀ, ਮੈਸ਼ ਵੀ ਨਹੀਂ ਕਰਨੀ। ਇੱਧਰ ਆਪਾਂ ਕਰਦੇ ਹਾਂ ਜੀ ਤੜਕੇ ਦੀ ਤਿਆਰੀ, ਜਿਹਦੇ ਲਈ ਆਪਾਂ ਨੇ ਪਿਆਜ਼ ਲੈ ਲਏ ਤੇ ਆ ਭਿੰਡੀਆਂ ਲੈ ਲਈਆਂ। ਪਿਆਜ਼ਾਂ ਨੂੰ ਆਪਾਂ ਬਰੀਕ ਬਰੀਕ ਕੱਟ ਲੈਂਦੇ ਹਾਂ। ਪਿਆਜ਼ ਆਪਾਂ ਨੇ ਛਿੱਲ ਲਏ, ਛਿੱਲ ਕੇ ਧੋ ਲਏ। ਇੱਦਾਂ ਬਰੀਕ ਬਰੀਕ ਇਹਨਾਂ ਨੂੰ ਕੱਟ ਲੈਂਦੇ ਹਾਂ ਆਪਾਂ, ਜਿਵੇਂ ਲੰਬੇ ਹੀ ਕੱਟਾਂਗੇ ਜੀ, ਜਿਵੇਂ ਆਪਾਂ ਭਿੰਡੀਆਂ 'ਚ ਪਾਉਂਦੇ ਹੁੰਦੇ ਉਸੇ ਤਰ੍ਹਾਂ ਕੱਟਾਂਗੇ ਇਹਨਾਂ ਨੂੰ। ਮੌਸਮ ਅੱਜ ਬਹੁਤ ਵਧੀਆ ਹੋਇਆ ਪਿਆ ਜੀ, ਮੀਂਹ ਪੈ ਗਿਆ। ਮੀਂਹ ਤਾਂ ਥੋੜ੍ਹਾ ਹੀ ਪਿਆ, ਊਂ ਵਧੀਆ ਹੋ ਗਿਆ ਜਾਣੀ ਵੀ ਬੱਦਲਵਾਈ ਜੀ ਹੋਈ ਪਈ ਆ, ਹਵਾ ਚੱਲਦੀ ਆ। ਲਓ ਜੀ, ਇਸੇ ਤਰ੍ਹਾਂ ਆਪਾਂ ਸਾਰੇ ਪਿਆਜ਼ਾਂ ਨੂੰ ਕੱਟ ਲੈਂਦੇ ਹਾਂ। ਲਓ ਜੀ, ਇਸੇ ਤਰ੍ਹਾਂ ਆਪਾਂ ਭਿੰਡੀਆਂ ਨੂੰ ਵੀ ਕੱਟ ਲੈਂਦੇ ਹਾਂ, ਕਿਉਂਕਿ ਸਵੇਰੇ ਧੋ ਕੇ ਧਰੀਆਂ ਤੇ ਗਿੱਲੀਆਂ, ਤੇ ਇਹਨਾਂ ਨੂੰ ਆਪਾਂ ਪੂੰਝ ਪੂੰਝ ਕੇ ਕੱਟ ਲੈਂਦੇ ਹਾਂ। ਜੇ ਗਿੱਲੀਆਂ ਨੂੰ ਫਰਾਈ ਕਰਦੇ ਹਾਂ ਜੀ, ਫਿਰ ਇਹ ਪਾਣ ਲਾਲਾਂ ਜਿਹੀਆਂ ਛੱਡ ਦਿੰਦੀਆਂ ਨੇ। ਸਾਰੀਆਂ ਭਿੰਡੀਆਂ ਕੱਟ ਲੈਂਦੇ ਹਾਂ ਆਪਾਂ ਸਾਫ਼ ਕਰ ਕਰਕੇ। ਲਓ ਜੀ, ਆਪਾਂ ਨੇ ਦੋ ਲਾਲ ਟਮਾਟਰ ਲੈ ਲਏ, ਇਹਨਾਂ ਨੂੰ ਵੀ ਆਪਾਂ ਕੱਟ ਲੈਂਦੇ ਹਾਂ।
ਜਿੰਨਾ ਮਰਜ਼ੀ ਇਹਨਾਂ ਨੂੰ ਫਰਿੱਜ ਧਰ ਲਓ, ਫਿਰ ਵੀ ਇਹ ਢਿੱਲੇ ਜਿਹੇ ਹੋ ਜਾਂਦੇ ਨੇ ਜੀ। ਲਓ ਜੀ, ਹੁਣ ਆਪਾਂ ਦਾਲ ਨੂੰ ਨੀਚੇ ਲਾ ਲੈਂਦੇ ਹਾਂ। ਦੇਖੋ ਵੀ ਇਹਨੂੰ ਹੁਣ ਆਪਾਂ ਕੜਛੀ ਨਾਲ ਮੈਸ਼ ਕਰ ਲੈਂਦੇ ਹਾਂ। ਲਓ ਜੀ, ਦੇਖੋ ਬਹੁਤੀ ਆਪਾਂ ਨੇ ਮੈਸ਼ ਵੀ ਨਹੀਂ ਕਰਨੀ, ਦੜਦੜੀ ਜਿਹੀ ਰੱਖਣੀ ਹੈ ਵੀ ਵਿੱਚ ਸਾਬਤ ਵੀ ਹੋਵੇ, ਵਿੱਚ ਮੈਸ਼ ਵੀ ਹੋ ਜਾਵੇ। ਇੱਧਰ ਆਪਾਂ ਨੇ ਗਰਮ ਪਾਣੀ ਲੈ ਲਿਆ, ਇਹਨੂੰ ਇਹਦੇ ਵਿੱਚ ਐਡ ਕਰ ਦਿੰਨੇ ਆ। ਦਾਲ ਆਪਣੀ ਮੈਸ਼ ਹੋ ਗਈ ਚੰਗੀ ਤਰ੍ਹਾਂ। ਹੁਣ ਇਹਨੂੰ ਆਪਾਂ ਦੁਬਾਰੇ ਚੁੱਲ੍ਹੇ ਤੇ ਧਰ ਦਿੰਨੇ ਆ ਨੇ ਢੱਕ। ਲਓ ਜੀ, ਦਾਲ ਨੂੰ ਆਪਣੀ ਦੋ ਤਿੰਨ ਵਾਲੀਆਂ ਆ ਗਈਆਂ, ਇਹਨੂੰ ਆਪਾਂ ਲਾਹ ਲੈਂਦੇ ਆ। ਹੁਣ ਆਪਾਂ ਕਰਦੇ ਆ ਤੜਕਾ ਤਿਆਰ। ਇਹਦੇ ਲਈ ਆਪਾਂ ਨੇ ਪੈਨ ਧਰ ਲਿਆ, ਇਹਨੂੰ ਗਰਮ ਕਰ ਲੈਂਦੇ ਚੰਗੀ ਤਰ੍ਹਾਂ ਕੜਾਹੀ ਨੂੰ। ਪਾਣੀ ਪਿਆ ਇਹਦੇ ਵਿੱਚ। ਲਓ ਜੀ, ਕੜਾਹੀ ਆਪਣੀ ਸੁੱਕ ਗਈ ਚੰਗੀ ਤਰ੍ਹਾਂ ਪਾਣੀ। ਹੁਣ ਇਹਦੇ ਵਿੱਚ ਆਪਾਂ ਸਰੋਂ ਦਾ ਤੇਲ ਐਡ ਕਰ ਲੈਂਦੇ ਹਾਂ। ਸਰਸੋਂ ਦਾ ਤੇਲ, ਤੇਲ ਨੂੰ ਆਪਾਂ ਚੰਗੀ ਤਰ੍ਹਾਂ ਕਾੜ ਲੈਂਦੇ ਹਾਂ। ਲਓ ਜੀ, ਤੇਲ ਆਪਣਾ ਚੰਗੀ ਤਰ੍ਹਾਂ ਗਰਮ ਹੋ ਗਿਆ। ਹੁਣ ਇਹਦੇ ਵਿੱਚ ਆਪਾਂ ਕਰ ਲੈਂਦੇ ਹਾਂ ਜੀਰਾ ਐਡ। ਜੀਰੇ ਨੂੰ ਆਪਾਂ ਹਲਕਾ ਜਿਹਾ ਭੁੰਨ ਲੈਂਦੇ ਹਾਂ, ਕਿਉਂਕਿ ਤੇਲ ਗਰਮ ਸੀ, ਉਹ ਤਾਂ ਪਾਉਣ ਸਾਰੇ ਭੁੰਨਿਆ ਗਿਆ ਜੀ, ਫੁੱਲ ਗਿਆ। ਹੁਣ ਆਪਾਂ ਇਹਦੇ ਵਿੱਚ ਆ ਪਿਆਜ਼ ਤੇ ਜਿਹੜੇ ਕੱਟੇ ਤੇ ਪਿਆਜ਼ ਐਡ ਕਰ ਦਿੰਨੇ ਆ। ਲਓ ਜੀ, ਪਿਆਜ਼ ਆਪਣੇ ਦੇਖੋ ਹਲਕੇ ਬਰਾਊਨ ਹੋ ਗਏ। ਲਓ, ਹੁਣ ਇਹਦੇ ਵਿੱਚ ਆਪਾਂ ਭਿੰਡੀਆਂ ਨੂੰ ਪਾ ਲੈਂਦੇ ਆ। ਭਿੰਡੀਆਂ ਨੂੰ ਵੀ ਆਪਾਂ ਚੰਗੀ ਤਰ੍ਹਾਂ ਝੱਸ ਲੈਂਦੇ ਆ, ਪਕਾ ਲੈਂਦੇ ਆ 2-3 ਮਿੰਟ ਵਾਸਤੇ। ਲਓ ਜੀ, ਭਿੰਡੀਆਂ ਤੇ ਪਿਆਜ਼ ਦੇਖੋ ਆਪਣੇ ਚੰਗੀ ਤਰ੍ਹਾਂ ਪੱਕ ਗਏ। ਦੇਖੋ, ਹੁਣ ਆਪਾਂ ਇਹਦੇ ਵਿੱਚ ਆ ਲਾਲ ਟਮਾਟਰ ਪਾ ਲੈਂਦੇ ਆ। ਇਹਨੂੰ 1-2 ਮਿੰਟ ਲਈ ਪਕਾ ਲੈਂਦੇ ਆ। ਟਮਾਟਰ ਵੀ ਆਪਣੇ ਚੰਗੀ ਤਰ੍ਹਾਂ ਪੱਕ ਗਏ। ਇਹਦੇ ਵਿੱਚ ਆਪਾਂ ਪਾ ਲੈਂਦੇ ਥੋੜੀ ਜਿਹੀ ਦੇਗੀ ਮਿਰਚ, ਕਿਉਂਕਿ ਲਾਲ ਮਿਰਚ ਨਹੀਂ ਆਪਾਂ ਜਮੀ ਵੀ ਪਾਈ ਹੈਗੀ, ਹਰੀਆਂ ਪਾਈਆਂ ਹੋਈਆਂ ਨੇ। ਦੇਗੀ ਮਿਰਚ ਵੀ ਆਪਣੀ ਦਾ ਕਲਰ ਜਿਹਾ ਉੱਡ ਗਿਆ। ਜਿਹੜੀ ਆ ਦਾਲ ਬਣਾ ਕੇ ਰੱਖੀ ਤੇ ਐਡ ਕਰ ਲੈਂਦੇ ਆ।
ਲਓ ਜੀ, ਦਾਲ ਆਪਾਂ ਨੇ ਸਾਰੀ ਵਿੱਚ ਪਾਤੀ ਇਹਦੇ। 1-2 ਮਿੰਟ ਲਈ ਆਪਾਂ ਇਹਨਾਂ ਨੂੰ ਹੋਰ ਪਕਾ ਲੈਂਦੇ ਹਾਂ, ਤਾਂ ਜੋ ਆਪਣੇ ਮਸਾਲੇ ਤਾਂ ਪਹਿਲਾਂ ਦਾਲ ਦੇ ਵਿੱਚ ਪਏ ਹੋਏ ਤੇ ਜੀ, ਸਬਜ਼ੀ 'ਚ ਆਪਾਂ ਨੇ ਕੋਈ ਮਸਾਲਾ ਨਹੀਂ ਪਾਇਆ। ਲਓ ਜੀ, ਆਪਣੀਆਂ ਭਿੰਡੀਆਂ ਤੇ ਚਨਿਆਂ ਦੀ ਦਾਲ ਬਣ ਕੇ ਤਿਆਰ ਆ। ਤੁਸੀਂ ਵੀ ਜ਼ਰੂਰ ਟੈਸਟ ਕਰਕੇ, ਤੁਸੀਂ ਵੀ ਜ਼ਰੂਰ ਬਣਾਇਓ, ਬਹੁਤ ਟੇਸਟੀ ਬਣਦੀ ਆ। ਮਿਲਦੇ ਆ ਕਿਸੇ ਹੋਰ ਵੀਡੀਓ 'ਚ। ਚੈਨਲ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ। ਮਿਲਦੇ ਆ ਕਿਸੇ ਹੋਰ ਵੀਡੀਓ 'ਚ, ਤਬ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।